ਤਾਂ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਕਸਬੇ ਦੇ ਵਿੱਚ ਸਥਿਤ ਕਾਲਿਆਂਵਾਲੇ ਖੂਹ ਦੇ ਉੱਤੇ, ਜਿੱਥੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਜੋ ਭਾਰਤੀ ਫੌਜ ਦੇ ਜਵਾਨਾਂ ਵੱਲੋਂ ਅੰਗਰੇਜ਼ ਹਕੂਮਤ ਦੇ ਖਿਲਾਫ ਰਿਵੋਲਟ ਕੀਤਾ ਗਿਆ ਸੀ, ਇੱਕ ਬਗਾਵਤ ਕੀਤੀ ਗਈ ਸੀ, ਤਾਂ ਉਹ ਜਿਹੜੇ ਦੋ ਸੌ ਬਿਆਸੀ ਦੇ ਕਰੀਬ ਜਿਹੜੇ ਭਾਰਤੀ ਫੌਜ ਦੇ ਜਵਾਨ ਸੀ ਉਹਨਾਂ ਨੇ ਇੱਥੇ ਆਏ ਸੀ ਤੇ ਉਹਨਾਂ ਲਈ ਜਿਹੜਾ ਇੱਥੇ ਸਰਕਾਰੀ ਹੁਕਮਾਂ ਦੇ, ਬ੍ਰਿਟਿਸ਼ ਬਰਤਾਨੀਆਈ ਸਰਕਾਰ ਦੇ ਹੁਕਮਾਂ ਦੇ ਉੱਤੇ ਉਹਨਾਂ ਦਾ ਬੇਰਹਿਮੀ ਦੇ ਨਾਲ ਕਤਲ ਕਰਕੇ ਉਹਨਾਂ ਨੂੰ ਇੱਥੇ ਇਸ ਖੂਹ ਦੇ ਵਿੱਚ ਜਿਹੜਾ ਸੀ ਉਹ ਸਿੱਟ ਦਿੱਤਾ ਗਿਆ ਸੀ। ਤਾਂ ਇੱਥੇ ਅੱਜ ਅੱਜ ਦੇ ਸ਼ਹਾਦਤ ਜਿਹੜੀ ਇਸ ਦੇ ਬਹੁਤ ਲੰਮੇ ਸਮੇਂ ਬਾਅਦ ਇਹਨਾਂ ਦੇ ਜਿਹੜੇ ਅਵਸ਼ੇਸ਼ ਸੀ ਇਸ ਖੂਹ ਦੇ ਵਿੱਚੋਂ ਬਰਾਮਦ ਹੋਏ ਸੀ। ਤਾਂ ਉਸ ਤੋਂ ਬਾਅਦ ਇੱਥੇ ਉਹਨਾਂ ਨੂੰ ਹਰ ਸਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਤਾਂ ਅੱਜ ਇੱਥੇ ਪੰਜਾਬ ਸਰਕਾਰ ਦੇ ਕੈਬਨਿਟ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ, ਸਾਬਕਾ I S ਅਧਿਕਾਰੀ ਮੋਹਾਲੀ ਦੇ ਡੀ ਸੀ ਰਹੇ ਪ੍ਰਵੀਨ ਕੁਮਾਰ ਜੀ I S, ਤਾਂ ਹੋਰ ਤਮਾਮ ਅਧਿਕਾਰੀ, ਭਾਰਤੀ ਸੈਨਾ ਦੇ ਅਧਿਕਾਰੀ ਜਿਹੜੇ ਨੇ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਹੈ ਉਹ ਸ਼ਰਧਾਂਜਲੀ ਅਰਪਿਤ ਕਰ ਰਹੇ ਨੇ। ਤਾਂ ਇੱਕ ਸਮਾਗਮ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਹਰ ਸਾਲ ਕਰਵਾਇਆ ਜਾਂਦਾ ਹੈ। ਇਤਿਹਾਸਿਕ ਖੂਹ ਹੈ। ਦੋ ਸੌ ਬਿਆਸੀ ਭਾਰਤੀ ਫੌਜ ਦੇ ਜਿਹੜੇ ਜਵਾਨ ਸੀ, ਜਿਨ੍ਹਾਂ ਦੇ ਵਿੱਚੋਂ ਜੋ ਜਾਣਕਾਰੀ ਮਿਲਦੀ ਹੈ ਕਿ ਬਤਾਲੀ ਜਵਾਨ ਜਿਹੜੇ ਸੀ ਉਹਨਾਂ ਦੀ ਸ਼ਹਾਦਤ ਪਹਿਲਾਂ ਹੋ ਗਈ ਸੀ ਤੇ ਬਾਕੀਆਂ ਨੂੰ ਸਰਕਾਰੀ ਹੁਕਮਾਂ ਦੇ ਉੱਤੇ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ ਸੀ। ਤਾਂ ਇਹਨਾਂ ਦੇ ਕਿਉਂਕਿ ਅੰਗਰੇਜ਼ ਹਕੂਮਤ ਦੇ ਖਿਲਾਫ ਬਗਾਵਤ ਕੀਤੀ ਗਈ ਸੀ, ਤਾਂ ਅਜਨਾਲਾ ਦਾ ਇਹ ਇਤਿਹਾਸਿਕ ਸਥਾਨ ਹੈ, ਇੱਕ ਇਤਿਹਾਸਿਕ ਮਹੱਤਤਾ ਹੈ ਇਸ ਦੀ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਜਿਹੜੇ ਤੁਸੀਂ ਤਮਾਮ ਫੌਜ ਦੇ ਜਿਹੜੇ ਸਾਬਕਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਅਜਨਾਲਾ ਹਲਕੇ ਤੋਂ ਜਿਹੜੇ ਤਮਾਮ ਲੀਡਰ ਸਾਹਿਬਾਨ ਨੇ ਉਹ ਪਹੁੰਚ ਰਹੇ ਨੇ ਔਰ ਜਵਾਨ ਜਿਹੜੇ ਨੇ ਉਹ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸਰਕਾਰ ਦੇ ਨਾਲ ਜਾਂ ਹੋਰ ਜਿਹੜੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ ਹਰ ਸਾਲ ਇੱਥੇ ਸਮਾਗਮ ਕਰਵਾਉਂਦੀਆਂ ਨੇ, ਇਹਨਾਂ ਦੇ ਵਿੱਚ ਸ਼੍ਰੀ ਪ੍ਰਵੀਨ ਕੁਮਾਰ I S ਅਧਿਕਾਰੀ ਤੇ ਅਨੂਪ ਸ਼ਰਮਾ ਤੇ ਉਹਨਾਂ ਦੀ ਜਿਹੜੀ ਟੀਮ ਇਸ ਜਗ੍ਹਾ ਦੇ ਉੱਤੇ, ਸਾਬਕਾ D F S D F S C ਨੇ ਅਨੂਪ ਸ਼ਰਮਾ ਜੀ, ਤਾਂ ਉਹਨਾਂ ਦੀ ਟੀਮ ਵੱਲੋਂ ਹਰ ਸਾਲ ਇੱਥੇ ਸਮਾਗਮ ਜਿਹੜਾ ਕਰਵਾਇਆ ਜਾਂਦਾ ਹੈ। ਬਹੁਤ ਸਾਰੇ ਸ਼ਹੀਦਾਂ ਦੀ ਜਿਹੜੀ ਹੈ ਸ਼ਨਾਖਤ ਵੀ ਹੋਈ ਸੀ, ਉਹਨਾਂ ਦੇ ਪਰਿਵਾਰ ਮੈਂਬਰ ਵੀ ਜਿਹੜੇ ਇੱਥੇ ਪਹੁੰਚਦੇ ਨੇ ਸਾਬਕਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਇੱਕ ਇਤਿਹਾਸਿਕ ਫੰਕਸ਼ਨ ਇਸ ਜਗ੍ਹਾ ਦੇ ਉੱਤੇ, ਇਤਿਹਾਸਿਕ ਸਥਾਨ ਦੇ ਉੱਤੇ ਇਹ ਕਰਵਾਇਆ ਜਾਂਦਾ ਹੈ। ਤਾਂ ਤਮਾਮ ਫੌਜ ਦੇ ਜਿਹੜੇ ਸਾਬਕਾ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਰਹਿੰਦੇ ਨੇ, ਭਾਰਤੀ ਸੈਨਾ ਦੇ ਜਵਾਨ। ਅਜਨਾਲਾ ਕਸਬੇ ਦੇ ਅ, ਅਜਨਾਲਾ ਸ਼ਹਿਰ ਦੇ ਵਿੱਚ ਕਾਲਿਆਂਵਾਲੇ ਖੂਹ ਦੇ ਅ, ਅ, ਇੱਥੇ ਇੱਕ ਬਕਾਇਦਾ ਗੁਰਦੁਆਰਾ ਸਾਹਿਬ ਵੀ ਬਣਿਆ। ਗੁਰਦੁਆਰਾ ਸਾਹਿਬ ਦੇ ਨਾਲ ਇੱਥੇ ਅ, ਜਿਹੜੇ ਨੇ ਇੱਥੇ ਇੱਕ ਖੂਹ ਵੀ ਹੈ, ਜਿੱਥੇ ਇਹ ਸਮਾਗਮ ਤੁਸੀਂ ਦੇਖ ਸਕਦੇ ਹੋ ਹਰ ਸਾਲ ਅ, ਕਰਵਾਇਆ ਜਾ ਰਿਹਾ। ਹਾਲਾਂਕਿ ਅੱਜ ਬਾਰਿਸ਼ ਕਾਫੀ ਇਸ ਜਗ੍ਹਾ ਦੇ ਉੱਤੇ ਅ, ਰਸ਼ ਰਹਿੰਦਾ ਹੈ, ਅੱਜ ਬਾਰਿਸ਼ ਹੋ ਰਹੀ ਹੈ, ਤਾਂ ਇਸ ਕਰਕੇ ਲੋਕ ਜਿਹੜੇ ਨੇ ਅ, ਸਮਾਂ ਜਿਹੜੇ ਸੀ ਤੈਅ ਸਮੇਂ ਦੇ ਮੁਤਾਬਕ ਫਿਰ ਵੀ ਲੋਕ ਇੱਥੇ ਪਹੁੰਚੇ ਨੇ। ਫੌਜ ਦੇ ਜਵਾਨ ਤੁਸੀਂ ਦੇਖ ਸਕਦੇ ਹੋ, ਸਤਿਕਾਰ ਦੇ ਨਾਲ ਜਿਹੜੇ ਦੇਸ਼ ਦੇ ਸ਼ਹੀਦ ਨੇ ਉਹਨਾਂ ਨੂੰ ਸ਼ਹਾਦਤ ਜਿਹੜੀ ਅ, ਜੋ ਸ਼ਰਧਾਂਜਲੀ ਆ ਉਹ ਭੇਟ ਕਰ ਰਹੇ ਨੇ। ਤਮਾਮ ਸਾਬਕਾ ਜਿਹੜੇ ਫੌਜੀ ਜਵਾਨ ਨੇ ਉਹ ਵੀ ਇੱਥੇ ਅ, ਅ, ਪਹੁੰਚੇ ਹੋਏ ਨੇ। ਤਾਂ ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਖਿਲਾਫ ਜਿੰਨਾ ਵੀ ਅ, ਪਰਵਾਨਿਆਂ ਨੇ ਦੇਸ਼ ਦੇ ਲਈ ਅ, ਸ਼ਹਾਦਤ ਦਿੱਤੀ, ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਨੂੰ ਸਾਡੇ ਦੇਸ਼ ਦੇ ਵਿੱਚ ਸਮੇਂ-ਸਮੇਂ ਤੇ ਅ, ਯਾਦ ਕੀਤਾ ਜਾਂਦਾ ਹੈ। ਅੰਗਰੇਜ਼ ਹਕੂਮਤ ਨੇ ਭਾਰਤੀ ਨਾਗਰਿਕਾਂ ਤੇ ਜ਼ੁਲਮ ਜ਼ੁਲਮ ਕੀਤੇ, ਭਾਰਤੀ ਫੌਜੀਆਂ ਦੇ ਉੱਤੇ ਜਿਹੜੇ ਭਾਰਤ ਦੇ ਅੰਗਰੇਜ਼ ਹਕੂਮਤ ਦੇ ਖਿਲਾਫ ਬਗਾਵਤ ਕਰਦੇ ਸੀ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਪਰ ਫਿਰ ਵੀ ਉਹਨਾਂ ਦਾ ਜਿਹੜਾ ਬਲੀਦਾਨ ਸੀ ਉਹਨਾਂ ਦੇ ਸਦਕਾ ਹੀ ਸਾਡੇ ਦੇਸ਼ ਦੇ ਅ, ਭਾਰਤੀ ਅ, ਜਿਹੜਾ ਸੀ ਇੱਕ ਮਹਾਨ ਦੇਸ਼ ਨੂੰ ਆਜ਼ਾਦੀ ਮਿਲੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਬਰਤਾਨੀਆ ਤੋਂ। ਤੇ ਅਜਿਹੇ ਆਜ਼ਾਦੀ ਦੇ ਪਰਵਾਨੇ ਜਿਹੜੇ ਅ, ਸਮੇਂ-ਸਮੇਂ ਤੇ ਅੰਗਰੇਜ਼ ਅਖਬਾਰ ਅ, ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਸੀ, ਅੰਗਰੇਜ਼ ਸਰਕਾਰ ਦੇ ਅ, ਜਿਹੜੀ ਅੰਗਰੇਜ਼ ਹਕੂਮਤ ਸੀ ਉਹਨਾਂ ਦਾ ਵਿਰੋਧ ਜਿਹੜਾ ਸੀ ਉਹ ਕਰਦੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਅਜਿਹੀਆਂ ਅ, ਜਿਹੜੇ ਸਥਾਨ ਨੇ, ਅੰਮ੍ਰਿਤਸਰ ਦਾ ਜਲਿਆਂਵਾਲੇ ਬਾਗ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਐਸੇ ਅ, ਜਿਹੜੇ ਅ, ਅ, ਸਥਾਨ ਨੇ ਜਿੱਥੇ ਅ, ਸਾਡੇ ਆਜ਼ਾਦੀ ਦੇ ਪਰਵਾਨਿਆਂ ਨੂੰ ਅ, ਯਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਭੇਂਟ ਕੀਤੀ ਜਾਂਦੀ ਹੈ। ਪ੍ਰਵੀਨ ਕੁਮਾਰ ਸਾਬਕਾ ਆਈ ਏ ਐਸ ਅਧਿਕਾਰੀ ਅੱਜ ਕੱਲ੍ਹ ਐਜੂਕੇਸ਼ਨ ਦੇ ਅ, ਖੇਤਰ ਦੇ ਨਾਲ ਜੁੜ ਕੇ ਸੇਵਾਵਾਂ ਦੇ ਰਹੇ ਨੇ। ਅ, ਪੰਜਾਬ ਦੇ ਸੀਨੀਅਰ ਅਧਿਕਾਰੀ ਨੇ, ਕਈ ਮੁੱਖ ਮੰਤਰੀਆਂ ਦੇ ਨਾਲ ਉਹਨਾਂ ਨੇ ਅ, ਕੰਮ ਕੀਤਾ। ਬਕਾਇਦਾ ਮੋਹਾਲੀ ਦੇ ਡਿਪਟੀ ਕਮਿਸ਼ਨਰ ਵੀ ਰਹੇ ਪ੍ਰਵੀਨ ਕੁਮਾਰ ਜੀ, ਉਹ ਵੀ ਇੱਥੇ ਪਹੁੰਚੇ ਨੇ ਤੇ ਬਕਾਇਦਾ ਉਹਨਾਂ ਦੀ ਜਿਹੜੀ ਟੀਮ ਹੈ ਅ, ਇੱਥੇ ਪਹੁੰਚ ਕੇ ਅੱਜ ਜਿਹੜੀ ਆ ਉਹ ਸ਼ਰਧਾਂਜਲੀ ਇਸ ਜਗ੍ਹਾ ਦੇ ਉੱਤੇ ਦੇ ਰਹੀ ਹੈ।
ਅੱਜ ਬਹੁਤ ਵੱਡਾ ਇਤਿਹਾਸਕ ਦਿਨ ਹੈ। ਸਾਡੇ ਆਜ਼ਾਦੀ ਦੇ ਸਮੇਂ ਜਿਹੜੇ ਸ਼ਹੀਦ ਹੋਏ ਕਾਲਿਆਂਵਾਲੇ ਖੂਹ ਤੇ, ਉਹਨਾਂ ਸ਼ਹੀਦਾਂ ਦਾ ਅੱਜ ਦਿਨ ਜਿਹੜਾ ਉਹ ਅਸੀਂ ਮਨਾ ਰਹੇ, ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਭੇਟ ਕੀਤੀ ਹੈ। ਫੌਜ ਦੇ ਜਵਾਨਾਂ ਨੇ, ਅਸਾਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਯਾਦ ਕੀਤਾ। ਸਾਡਾ ਫਰਜ਼ ਬਣਦਾ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ, ਬਹੁਤ ਸਾਰੇ ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਸਾਡੇ ਸ਼ਹੀਦ ਨੇ ਔਰ ਬਹੁਤ ਸਾਰੇ ਇੱਦਾਂ ਦੇ ਸ਼ਹੀਦ ਵੀ ਨੇ ਜਿੱਦਾਂ ਇਸ ਕਾਲਿਆਂਵਾਲੇ ਖੂਹ ਨੂੰ ਉਦੋਂ ਲੱਭਿਆ ਗਿਆ, ਪਤਾ ਨਹੀਂ ਸੀ ਪਹਿਲਾਂ ਕਿਸੇ ਨੂੰ, ਪਰ ਉਸ ਸਮੇਂ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਪਰਾਲਾ ਕਰਕੇ ਖੂਹ ਦੀ ਉਸਾਰੀ ਕੀਤੀ, ਫਿਰ ਇਹ ਗੁਰੂ ਘਰ ਬਣਾਇਆ। ਇਹ ਵੀ ਇੱਕ ਬਹੁਤ ਵੱਡਾ ਉੱਦਮ ਲਾ ਲਓ ਸਾਡੇ ਅਜਨਾਲੇ ਦੇ ਭਾਈਚਾਰੇ ਦਾ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਇੰਨਾ ਵਧੀਆ ਗੁਰੂ ਘਰ ਬਣਾਇਆ ਕਿ ਇੱਥੇ ਸੱਤੇ ਦਿਨ ਹੀ ਬਹੁਤ ਸੰਗਤ ਜਿਹੜੀ ਆਉਂਦੀ ਹੈ, ਸ਼ਹੀਦਾਂ ਨੂੰ ਯਾਦ ਵੀ ਕਰਦੀ ਆ, ਮੱਥਾ ਵੀ ਟੇਕਦੇ ਆ, ਫੰਕਸ਼ਨ ਵੀ ਹੁੰਦੇ ਆ। ਸੋ ਮੈਂ ਵੱਲੋਂ ਉਹਨਾਂ ਨੂੰ ਆਪਣੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼ਰਧਾਂਜਲੀ ਦੇਣ ਵਾਸਤੇ ਆਇਆ ਸੀਗਾ। ਅਸੀਂ ਫੰਕਸ਼ਨ ਤੇ ਥੋੜ੍ਹਾ ਵੱਡਾ ਰੱਖਿਆ ਸੀ ਕਿਉਂਕਿ ਮੀਂਹ ਆ ਗਿਆ, ਬਰਸਾਤ ਬਹੁਤ ਪੈ ਰਹੀ ਹੈ, ਪਰ ਫਿਰ ਵੀ ਸ਼ਹਿਰ ਦੇ ਸਾਡੀ ਕਮੇਟੀ ਦੇ ਗੁਰੂ ਘਰ ਦੇ ਬਹੁਤ ਸਾਰੇ ਅਹੁਦੇਦਾਰ ਆਏ ਆ, ਸਾਡੇ ਸਾਰੇ ਫੌਜ ਦੇ ਜਵਾਨ ਆਏ ਆ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਮਾਣ ਵੀ ਮਹਿਸੂਸ ਹੁੰਦਾ ਔਰ ਇਹਨਾਂ ਤੋਂ ਸਿੱਖਿਆ ਵੀ ਜਿਹੜੀ ਲੈਣੀ ਬਣਦੀ ਆ, ਜਾਂ ਮੈਂ ਤਾਂ ਖੁਦ ਲੈਂਦਾ ਕਿ ਸ਼ਹੀਦਾਂ ਦਾ ਸੁਪਨਾ ਜਿਹੜਾ, ਦੇਸ਼ ਆਜ਼ਾਦ ਹੋ ਗਿਆ, ਪੰਜਾਬ ਵੀ ਆਜ਼ਾਦ ਹੋ ਗਿਆ, ਪਰ ਅਜੇ ਕੁਛ ਚੀਜ਼ਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਅਜੇ ਕਰਨਾ ਸੀਗਾ, ਪਝੱਤਰ ਸਾਲ 'ਚ ਰਾਜ ਕਰਨ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪਝੱਤਰ ਸਾਲ ਰਾਜ ਕੀਤਾ ਉਹ ਨਹੀਂ ਕਰ ਸਕੀਆਂ। ਉਹ ਸ਼ਹੀਦਾਂ ਦੇ ਸੁਪਨੇ ਸੀਗੇ ਕਿ ਹਰ ਇੱਕ ਨੂੰ ਚੰਗਾ ਘਰ ਮਿਲੇ, ਹਰ ਇੱਕ ਨੂੰ ਐਜੂਕੇਸ਼ਨ ਮਿਲੇ, ਹਰ ਇੱਕ ਨੂੰ ਜਿਹੜਾ ਜੌਬ ਮਿਲੇ, ਹਰ ਇੱਕ ਦੇ ਘਰ ਹੋਣ, ਮਤਲਬ ਉਹਨੂੰ ਬੋਲਣ ਦੀ ਆਜ਼ਾਦੀ ਹੋਵੇ। ਇਹ ਚੀਜ਼ਾਂ ਅਜੇ ਕਰਨੀਆਂ ਬਾਕੀ ਆ ਔਰ ਸਾਡੀ ਸਰਕਾਰ ਇਹ ਚੀਜ਼ਾਂ ਜਿਹੜੀ ਕਰ ਰਹੀ ਆ, ਕਿਉਂਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਓਥ ਲਈ ਸੀਗੀ। ਬੀਤੇ ਕੱਲ੍ਹ ਵੀ ਸੁਨਾਮ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਇਤਿਹਾਸ ਜਿਹੜਾ ਸਿਰਜਿਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਆਏ। ਸੋ ਸਾਡੀ ਸਰਕਾਰ ਜਿਹੜੀ ਆ ਮਾਨ ਸਾਹਿਬ ਦੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਸ਼ਹੀਦਾਂ ਦੇ ਜਿਹੜੇ ਸੁਪਨੇ ਸੀਗੇ ਕਿ ਭਾਰਤ ਕਿੱਦਾਂ ਦਾ ਹੋਵੇ, ਪੰਜਾਬ ਕਿੱਦਾਂ ਦਾ ਹੋਵੇ, ਅਸੀਂ ਉਹਨੂੰ ਸਿਰਜਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ। ਜਿਹੜਾ ਜੇ ਪੌਣੇ ਤਿੰਨ ਸਾਲ ਸਰਕਾਰ 'ਚ ਰਹਿੰਦੇ ਆ, ਅਸੀਂ ਬਹੁਤ ਸਾਰੇ ਉਹ ਕੰਮ ਕਰਾਂਗੇ ਜੋ ਸ਼ਹੀਦ ਸੋਚਦੇ ਸੀਗੇ। ਬਹੁਤ ਸਾਰੇ ਕੰਮ ਅਸੀਂ ਕੀਤੇ ਆ, ਬਾਕੀ ਕੰਮ ਜਿਹੜੇ ਆ ਸ਼ਹੀਦਾਂ ਦੀ ਸੋਚ ਦੇ ਕੰਮ, ਉਹਨਾਂ ਦੇ ਸੁਪਨੇ ਜਿਹੜੇ, ਉਹਨਾਂ ਨੂੰ ਸਾਕਾਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਅੱਜ ਇੱਥੇ ਆਇਆ।
ਮੰਤਰੀ ਸਾਹਿਬ, ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਚੱਲ ਰਹੀ ਹੈ ਕਿ ਰਸਤਾ ਨਹੀਂ ਹੈਗਾ, ਜਿਹੜਾ ਰਸਤਾ ਹੈ ਆਉਣ ਵਾਸਤੇ, ਅਹ ਸੰਗਤਾਂ ਆਉਂਦੀਆਂ ਨੇ ਵੱਡੇ ਪੱਧਰ ਪਰ ਰਸਤਾ ਨਹੀਂ ਹੈਗਾ ਆਉਣ ਵਾਸਤੇ।
ਇਹਦਾ ਰਸਤਾ ਜਿਹੜਾ ਮੈਂ ਪਿਛਲੇ ਸਾਲ ਦੇਸ਼ ਦੇ ਰੱਖਿਆ ਰਾਜ ਮੰਤਰੀ ਦੇ ਨਾਲ ਇਹਦੇ ਬਾਰੇ 'ਚ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਮਨਾਇਆ। ਹੁਣ ਮੈਂ ਦੁਬਾਰਾ ਟਾਈਮ ਲੈ ਕੇ ਜਾ ਰਿਹਾ ਫਿਰ ਕਿ ਇਹਦਾ ਰਸਤਾ ਜਿਹੜਾ ਇੱਧਰੋਂ ਥਾਣੇ ਵਾਲੇ ਪਾਸਿਓਂ ਨਾਲ ਨਾਲ ਮਤਲਬ ਜਿਹੜਾ ਆ ਜੇ ਤੇ ਸਾਡਾ ਇਹ ਗੁਰੂ ਘਰ ਜਿਹੜਾ ਮਤਲਬ ਸਮਝ ਲਓ ਕਿ ਇੱਕ ਲੋਕਾਂ ਦੀ ਬਹੁਤ ਵੱਡਾ,
ਇਸ ਦੀ ਪਰਮਿਸ਼ਨ ਮੰਤਰੀ ਸਾਹਿਬ, ਪਰਮਿਸ਼ਨ ਇਹਦੀ ਪਰਮਿਸ਼ਨ ਕੇਂਦਰ ਸਰਕਾਰ ਦੀ
ਨਹੀਂ ਨਹੀਂ ਕੇਂਦਰ ਸਰਕਾਰ ਦਊਗੀ ਇਹਦੀ, ਮਤਲਬ ਕਿਉਂਕਿ ਇਹ ਛਾਉਣੀ ਆ, ਇਹਦਾ ਰਸਤਾ ਛਾਉਣੀ ਆ, ਰੱਖਿਆ ਮੰਤਰਾਲੇ ਤੋਂ ਬਿਨਾਂ ਇਹਦਾ ਰਸਤਾ ਨਹੀਂ ਮਿਲ ਸਕਦਾ, ਜੋ ਕੋ ਮਰਜ਼ੀ ਕਹੀ ਜਾਵੇ।
ਓਕੇ।
ਜਿੰਨਾ ਚਿਰ ਤੱਕ ਰੱਖਿਆ ਮੰਤਰਾਲੇ ਨੇ ਡਿਸਾਈਡ ਨਾ ਕੀਤਾ, ਓਨਾ ਚਿਰ ਤੱਕ ਰਸਤਾ ਨਹੀਂ ਮਿਲੂਗਾ। ਔਰ ਮੈਂ ਜਦੋਂ ਰੱਖਿਆ ਰਾਜ ਮੰਤਰੀ ਜੀ ਨਾਲ ਗੱਲ ਕੀਤੀ ਸੀ ਤੇ ਮੈਨੂੰ ਉਹਨਾਂ ਨੇ ਬੜਾ ਪੋਜ਼ੀਟਿਵ ਹੰਗਾਰਾ ਦਿੱਤਾ ਸੀਗਾ। ਪਰ ਨਾਲ ਉਹਨਾਂ ਨੇ ਮੈਨੂੰ ਕਿਹਾ ਕਿ ਮੰਤਰੀ ਸਾਹਿਬ, ਇਹਦਾ ਇੱਕ ਬੜਾ ਲੰਬਾ ਪ੍ਰੋਸੀਜਰ ਹੈ, ਕਿਉਂਕਿ ਫੌਜ ਜਦੋਂ ਇੱਦਾਂ ਦੇ ਕੋਈ ਡਿਸੀਜਨ ਕਰਦੀ ਹੈ, ਉਹਨੇ ਕਈ ਚੀਜ਼ਾਂ ਜਿਹੜੀਆਂ ਵੇਖਣੀਆਂ ਹੁੰਦੀਆਂ, ਇੰਨਾ ਮਤਲਬ ਸੌਖਾ ਨਹੀਂ ਹੈ। ਪਰ ਮੈਨੂੰ ਲੱਗਦਾ ਕਿ ਮੈਂ ਮੈਂ ਕਰਾ ਲੂੰਗਾ।
ਕਿਉਂਕਿ ਸਰਹੱਦੀ ਏਰੀਆ,
ਮੈਨੂੰ ਲੱਗਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਹਿੰਮਤ ਦਊਗਾ ਤੇ ਇਹਨਾਂ ਸ਼ਹੀਦਾਂ ਨੂੰ ਇਹ ਸਭ ਤੋਂ ਵੱਡਾ ਇੱਕ ਇਹ ਇਹ ਵੀ ਇੱਕ ਵੱਡੀ ਸ਼ਰਧਾਂਜਲੀ ਕਿ ਉਹਨਾਂ ਦੇ ਘਰ ਨੂੰ ਆਉਣ ਲਈ, ਉਹ ਖੂਹ 'ਤੇ ਆਉਣ ਲਈ ਇੱਕ ਚੰਗਾ ਰਸਤਾ ਜਿਹੜਾ ਅਸੀਂ ਦੇ ਸਕੀਏ।
ਇੱਕ ਹੋਰ ਮੰਗ ਜੀ ਕਮੇਟੀ ਦੀ ਕਿ ਇਸ ਜਿਹੜਾ ਖੂਹ ਹੈ, ਇਹਦੀ ਯਾਦਗਾਰ ਬਣਾਈ ਜਾਵੇ ਵਧੀਆ ਤਰੀਕੇ ਦੇ ਨਾਲ।
ਔਰ ਮੇਰੇ ਕੋਲ ਕਮੇਟੀ ਨੇ ਇਹ ਮੰਗ ਨਹੀਂ ਕੀਤੀ। ਜਿੱਥੇ ਆਪਾਂ ਬੈਠੇ ਹਾਂ, ਕਮੇਟੀ ਨੇ ਮੈਨੂੰ ਕਿਹਾ ਸੀਗਾ ਕਿ ਇੱਥੇ ਡਿਸਪੈਂਸਰੀ ਬਣਾਉਣੀ ਹੈ, ਉਹਦੇ ਲਈ ਮੈਂ ਪੈਸੇ ਦਿੱਤੇ ਆ। ਆਹ ਡਿਸਪੈਂਸਰੀ ਲਗਭਗ ਬਣ ਕੇ ਤਿਆਰ ਹੋ ਗਈ ਆ। ਇਹ ਖੂਹ ਤੇ ਗੁਰੂ ਘਰ, ਇਸ ਗੁਰੂ ਘਰ ਦੀ ਕਮੇਟੀ ਜੋ ਮੇਰੀ ਡਿਊਟੀ ਲਾਊਗੀ, ਜੇ ਇਹਦੀ ਯਾਦਗਾਰ ਬਣਾਉਣ ਲਈ ਕੁਝ ਹੋਰ ਵੀ ਕਰਨਾ ਪਿਆ, ਆਪਾਂ ਆਪਣੀ ਕਮੇਟੀ ਦੇ ਨਾਲ ਬੈਠ ਕੇ ਡਿਸਕਸ ਕਰਾਂਗੇ। ਜੋ ਕਮੇਟੀ ਵਾਲੇ ਕਹਿਣਗੇ ਇਹਨੂੰ ਹੋਰ ਵੀ ਚੰਗਾ ਰੂਪ ਦੇਣਾ ਤਾਂ ਆਪਾਂ ਕਰਾਂਗੇ, ਕੋਈ ਗੱਲ ਨਹੀਂ। ਮੈਂ ਆਪਣੇ ਅਖਤਿਆਰੀ ਫੰਡ 'ਚੋਂ ਜੋ ਇਹ ਕਹਿਣਗੇ ਆਪਾਂ ਮਦਦ ਕਰਾਂਗੇ, ਆਪਾਂ ਵਧੀਆ ਯਾਦਗਾਰ ਬਣਾਵਾਂਗੇ, ਕਿਉਂ ਨਹੀਂ।
ਸਰਕਾਰ ਵੀ ਵੈਸੇ ਸ਼ਹੀਦਾਂ ਦੇ ਜਿਹੜੇ ਅਜਿਹੇ ਸ਼ਹੀਦ ਹੈ ਉਹਨਾਂ ਦੇ ਪ੍ਰਤੀ ਚੰਗੇ ਕਦਮ ਉਠਾ ਰਹੀ
ਨਹੀਂ ਨਹੀਂ ਅਸੀਂ ਤਾਂ ਹਰ ਥਾਂ ਤੇ ਜੀ ਸ਼ਹੀਦਾਂ ਦੇ, ਦੇਖੋ ਪਿੰਡਾਂ ਦੇ ਵਿੱਚ ਅਸੀਂ ਲੱਭ ਲੱਭ ਕੇ ਕਿੱਥੇ ਪੈਂਹਠ ਦੀ ਜੰਗ ਵਾਲੇ, ਇਕਹੱਤਰ ਦੀ ਜੰਗ ਵਾਲੇ, ਕਾਰਗਲ ਦੀ ਜੰਗ ਵਾਲੇ ਜਿਹੜੇ ਸਾਡੇ ਸ਼ਹੀਦ ਹੋਏ ਆ, ਨਾਇਕ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਗੇਟ ਬਣਾ ਦੇ, ਕਿਤੇ ਲਾਇਬ੍ਰੇਰੀ ਬਣਾ ਦੇ, ਕਿਤੇ ਸਟੇਡੀਅਮ ਬਣਾ ਦੇ। ਇਹ ਸਾਡਾ ਮਤਲਬ ਡਿਸੀਜਨ ਹੈ ਕੈਬਨਿਟ ਦਾ ਜਦੋਂ ਦੀ ਸਰਕਾਰ ਬਣੀ।
ਮੰਤਰੀ ਸਾਹਿਬ, ਬੜੀਆਂ ਯਾਦਗਾਰੀ ਚੀਜ਼ਾਂ ਨਿਕਲੀਆਂ ਸੀ ਇੱਥੋਂ, ਪਰ ਅੱਜ ਤੱਕ ਵੀ ਇਹਨਾਂ ਕੋਲ ਕਮੇਟੀ ਕੋਲ ਨਹੀਂ ਹੈਗੀਆਂ। ਇਹਨਾਂ ਕੋਲ ਮੰਗ ਹੈ ਕਿ ਉਹਨਾਂ ਨੂੰ ਇੱਥੇ ਪ੍ਰੋਵਾਈਡ ਕਰਵਾਇਆ ਜਾਵੇ, ਲੋਕ ਆਉਣ ਜਾਣ ਵਾਲੇ ਦਰਸ਼ਨ ਕਰ ਸਕਣ ਉਹਨਾਂ ਦੇ।
ਜਾਂ ਮਿਊਜ਼ੀਅਮ ਬਣ ਜਾਏ ਕੋਈ ਹਨਾ।
ਡਿਸਪਲੇ ਕੀਤਾ ਜਾਵੇ ਤੇ ਲੋਕ ਦੇਖ ਸਕਣ।
ਕੋਈ ਗੱਲ ਨਹੀਂ, ਆਪਾਂ ਇਹ ਜਿਹੜਾ ਮਸਲਾ ਹੈ ਆਪਾਂ ਕਮੇਟੀ ਦੇ ਨਾਲ ਡਿਸਕਸ ਕਰਕੇ ਜਿਹਨੂੰ ਵੀ ਕਹਿਣਾ ਪਊਗਾ ਉਹ ਆਉਣੀਆਂ ਚਾਹੀਦੀਆਂ।
ਪੁਰਾਤੱਤਵ ਵਿਭਾਗ।
ਉਹ ਵਾਕਿਆ ਹੀ ਲੋਕਾਂ ਨੂੰ ਉਹਦੇ ਦਰਸ਼ਨ ਜਿਹੜੇ ਕਰਨੇ ਚਾਹੀਦੇ ਆ। ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕਿੱਦਾਂ ਕਰਨੀ, ਆਪਾਂ ਸਰਕਾਰ ਨਾਲ ਬੈਠ ਕੇ ਡਿਸਕਸ ਕਰਕੇ ਉਹ ਕਰ ਲਾਂਗੇ, ਕੋਈ ਗੱਲ ਨਹੀਂ, ਕਰਾ ਲਾਂਗੇ ਆਪਾਂ, ਜੋ ਕਮੇਟੀ ਕਹੂਗੀ ਕਰ ਲਾਂਗੇ।
Thank you. ਸਾਡੇ ਨਾਲ ਇਸ ਵਕਤ ਉਹ ਸ਼ਖਸੀਅਤ ਮੌਜੂਦ ਹੈ ਜੋ ਇਸ ਕਾਲਿਆਂ ਵਾਲੇ ਖੂਹ ਦੀ ਜੋ ਅਸਲੀਅਤ ਹੈ, ਜੋ ਇਸ ਦੇ ਇਤਿਹਾਸਿਕ ਤੱਥ ਨੇ, ਉਹਨਾਂ ਨੂੰ ਇਸ ਦੀ ਸਾਂਭ ਸੰਭਾਲ ਦੇ ਲਈ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਸਹੀ ਢੰਗ ਦੇ ਨਾਲ ਇੱਥੇ ਇੱਕ ਸਿਸਟਮ ਦੇ ਨਾਲ ਇਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ। ਸ਼੍ਰੀ ਪ੍ਰਵੀਨ ਕੁਮਾਰ ਜੀ, ਸਾਬਕਾ ਆਈਏਐਸ ਅਧਿਕਾਰੀ, ਬਹੁਤ ਸਾਰੇ ਮੁੱਖ ਮੰਤਰੀਆਂ ਦੇ ਨਾਲ ਕੰਮ ਕੀਤਾ, ਮੋਹਾਲੀ ਦੇ ਡਿਪਟੀ ਕਮਿਸ਼ਨਰ ਵੀ ਰਹੇ। ਤਾਂ ਸਰ, ਸਭ ਤੋਂ ਪਹਿਲਾਂ ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਬੜਾ ਇਤਿਹਾਸਿਕ ਪਲ ਸੀਗਾ, ਬੜੀ ਮੁਸ਼ਕਲ ਨਾਲ ਵੀ ਇਹਨਾਂ ਦੇ ਅਵਸ਼ੇਸ਼ ਮਿਲੇ ਸੀਗੇ, ਕੀ ਕਹਿਣਾ ਚਾਹੁੰਦੇ?
ਹਾਂ, ਦੇਖੋ, ਇਸ ਤਰ੍ਹਾਂ ਹੈ, ਅਠਾਰਾਂ ਸੌ ਸਤਵੰਜਾ 'ਚ ਜਿਹੜੀ ਪਹਿਲੀ ਆਜ਼ਾਦੀ ਦੀ ਲੜਾਈ ਹੋਈ ਸੀ, ਉਸ ਵੇਲੇ ਸਾਰਿਆਂ ਨੂੰ ਪਤਾ ਕਿ ਮੰਗਲ ਪਾਂਡੇ ਨੇ ਉੱਧਰੋਂ ਬਗਾਵਤ ਕੀਤੀ ਸੀਗੀ ਫੌਜ ਵੱਲੋਂ, ਤੇ ਉਹ ਫਸਟ ਜਿਹੜਾ ਮੂਵ ਸੀਗਾ ਆਜ਼ਾਦੀ ਦਾ ਉਸ ਵੇਲੇ ਸ਼ੁਰੂ ਹੋਇਆ ਜਦੋਂ ਗਰੀਸ ਵਾਲੇ ਕਾਰਤੂਸ ਯੂਜ਼ ਕਰਨ ਤੋਂ ਨਾ ਕਰਤੀ ਹੈ ਫੌਜੀਆਂ ਨੇ। ਉਹ ਫਿਰ ਚਿੰਗਾਰੀ ਫੈਲਦੀ ਫੈਲਦੀ ਸਾਰੇ ਹਿੰਦੁਸਤਾਨ 'ਚ ਫੈਲ ਗਈ। ਜਿੱਥੇ ਤੱਕ ਕਾਲਿਆਂਵਾਲੇ ਖੂਹ ਦਾ ਸਵਾਲ ਹੈ, ਇਹਦਾ ਸੰਬੰਧ ਹੈਗਾ ਛੱਬੀ ਨੇਟਿਵ ਇਨਫੈਂਟਰੀ ਜਿਹੜੀ ਸੀ ਲਾਹੌਰ ਜਿਹੜੀ ਸੀਗੀ, ਉਹਨਾਂ ਨੇ ਵੀ ਵਿਦਰੋਹ ਕੀਤਾ। ਉਹ ਸਾਰੇ ਦੇ ਸਾਰੇ ਉੱਧਰੋਂ ਪੈਦਲ ਚੱਲ ਕੇ ਤੀਹ ਤਰੀਕ ਨੂੰ ਉਹਨਾਂ ਨੇ ਵਿਦਰੋਹ ਕੀਤਾ, ਤੀਹ ਜੁਲਾਈ ਨੂੰ ਅਠਾਰਾਂ ਸੌ ਸਤਵੰਜਾ। ਇਕੱਤੀ ਜੁਲਾਈ ਨੂੰ ਉਹ ਇੱਥੇ ਪਹੁੰਚੇ ਭੁੱਖੇ ਧਿਆਨੇ, ਤੇ ਇੱਥੇ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਫਰੈਡਰਿਕ ਕੂਪਰ ਸੀਗਾ, ਉਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਬੰਦੀ ਬਣਾ ਕੇ ਤੇ ਇੱਥੇ ਅਜਨਾਲਾ ਜਿਹੜਾ ਪੁਲਿਸ ਸਟੇਸ਼ਨ ਹੈ ਤੇ ਤਹਿਸੀਲ ਹੈ, ਇਹ ਟੈਂਪਰੇਰੀ ਜੇਲ੍ਹਾਂ ਬਣਾਈਆਂ ਤੇ ਦੋ ਸੌ ਬਿਆਸੀ ਬੰਦੇ ਇੱਥੇ ਠੂਸ ਦਿੱਤੇ। ਉਹ ਇਸ ਤੋਂ ਇਲਾਵਾ ਡੇਢ ਸੌ ਬੰਦਾ ਤੇ ਕਤਲ ਕਰਤਾ ਇਹਨਾਂ ਨੇ ਰਾਵੀ ਦੇ ਕੰਢੇ। ਉਹਨਾਂ ਨੇ ਪੁਲਿਸ ਨੇ ਪਿੰਡ ਵਾਲਿਆਂ ਨੇ ਮਿਲ ਕੇ ਕਿਸੇ ਤਰ੍ਹਾਂ ਨਾਲ ਉਹ ਬੰਦੇ ਕਤਲ ਕਰ ਦਿੱਤੇ। ਪੈਂਤੀ ਦੇ ਕਰੀਬ ਉਹਨਾਂ 'ਚ ਰੁੜ ਗਏ ਦਰਿਆ ਵਿੱਚ। ਦੋ ਸੌ ਬਿਆਸੀ ਫੜ ਕੇ ਤੇ ਇੱਥੇ ਲਿਆਂਦੇ। ਇਹਨਾਂ ਵਿੱਚੋਂ ਕੁਛ ਤੇ ਜੇਲ੍ਹ ਜਿਹੜੀ ਇੱਥੇ ਸੀ ਪੁਲਿਸ ਸਟੇਸ਼ਨ ਦੀਆਂ ਬੈਰਕਾਂ ਉਹਨਾਂ 'ਚ ਬੰਦ ਕੀਤੇ, ਕੁਛ ਇੱਕ ਤਹਿਸੀਲ ਪੁਰਾਣੀ ਸੀ ਉਹਦੇ 'ਚ ਬੜਾ ਛੋਟਾ ਕਮਰਾ ਸੀ ਉੱਥੇ ਬੰਦ ਕੀਤੇ। ਅਖੀਰ 'ਚ ਜਦੋਂ ਪਹਿਲੀ ਅਗਸਤ ਨੂੰ ਇਹਨਾਂ ਨੂੰ ਡਿਸਾਈਡ ਕੀਤਾ ਕਿ ਵੀ ਇਹਨਾਂ ਨੂੰ ਗੋਲੀ ਮਾਰ ਦੇਣੀ ਹੈ, ਪਹਿਲੀ ਅਗਸਤ ਨੂੰ ਉੱਧਰੋਂ ਸਭ ਤੋਂ ਪਹਿਲਾਂ ਥਾਣੇ 'ਚੋਂ ਬੰਦੇ ਕੱਢ ਕੇ ਲਿਆਂਦੇ। ਦੋ ਸੌ ਸੈਂਤੀ ਤੱਕ ਗਿਣਤੀ ਜਦੋਂ ਪਹੁੰਚੀ ਤੇ ਉਹ ਕਹਿੰਦੇ ਬਾਕੀ ਬੰਦੇ ਕਿੱਥੇ ਆ? ਤੇ ਬਾਕੀ ਬੰਦੇ ਜਾ ਕੇ ਦੇਖੇ ਤੇ ਤਹਿਸੀਲ ਪੁਰਾਣੀ ਵਿੱਚ ਛੋਟਾ ਜਿਹਾ ਕਮਰਾ ਸੀ, ਉਹਦੇ 'ਚ ਪੰਤਾਲੀ ਬੰਦੇ ਮਰੇ ਪਏ ਸੀ। ਉਹਨਾਂ ਨੂੰ ਵੀ ਘਸੀਟ ਕੇ ਲਿਆ ਕੇ ਸੁੱਟਿਆ। ਹੋਰ ਇਹ ਜਿਹੜੇ ਦੋ ਸੌ ਸੈਂਤੀ ਬੰਦੇ ਇਹਨਾਂ ਨੇ ਮਾਰੇ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਦੇ ਹੁਕਮ ਨਾਲ, ਉਹ ਪੁਆਇੰਟ ਬਲੈਂਕ ਤੋਂ ਮਾਰੇ ਸੀ, ਸਿਰਾਂ 'ਚ ਉਹਨਾਂ ਦੇ ਗੋਲੀਆਂ ਮਾਰੀਆਂ। ਉਹ ਫਿਰ ਸਾਰੇ ਉਹਨਾਂ ਨੂੰ ਫਿਰ ਇੱਕ ਇਹ ਸੋਚ ਪੈ ਗਈ ਕਿ ਵੀ ਇਹਨਾਂ ਨੂੰ ਹੁਣ ਸੁੱਟੀਏ ਕਿੱਥੇ, ਦੱਬੀਏ ਕਿੱਥੇ ਜਾਂ ਸੰਸਕਾਰ ਕਿੱਥੇ ਕਰੀਏ। ਉਹ ਕਿਸੇ ਨੇ ਫਿਰ ਦੱਸਿਆ ਜੀ ਇੱਥੇ ਖੂਹ ਹੈਗਾ, ਕਾਲਿਆਂ ਵਾਲਾ ਖੂਹ, ਜਿੱਥੇ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ। ਇਹਦੇ 'ਚ ਫਿਰ ਉਹ ਦੋ ਸੌ ਬਿਆਸੀ ਦੇ ਬਿਆਸੀ ਉਹਨਾਂ ਨੇ ਲਿਆ ਕੇ ਸੁੱਟੇ ਤੇ ਮਿੱਟੀ ਤੋਂ ਪੂਰ ਤੇ। ਇਹ ਕਾਫੀ ਦੇਰ ਤੋਂ ਇਹਨਾਂ ਦਾ ਚੱਲਿਆ ਰਿਹਾ, ਲੇਕਿਨ ਹੁਣ ਅਸੀਂ ਪਿਛਲੇ ਦੋ ਸਾਲਾਂ ਤੋਂ ਅਸੀਂ ਇਹ ਸੋਚ ਕੀਤੀ ਹੈ ਕਿ ਇੱਥੇ ਬਕਾਇਦਾ ਫੌਜ ਦੀ ਸਲਾਮੀ ਹੁੰਦੀ ਹੈ ਤੇ ਜਿਹੜੇ ਇੱਥੇ ਦੀਆਂ ਸ਼ਖਸੀਅਤਾਂ ਨੇ, ਹਿਸਟਰੀ ਨਾਲ ਜੁੜੇ ਨੇ, ਐਜੂਕੇਸ਼ਨ ਨਾਲ ਜੁੜੇ ਨੇ, ਲੋਕਲ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਅਸੀਂ ਬੁਲਾ ਕੇ ਤੇ ਇੱਥੇ ਸ਼ਰਧਾਂਜਲੀ ਪੇਸ਼ ਕਰਨੇ।
ਸਰ, ਮੈਂ ਇਹ ਵੀ ਜਾਣਨਾ ਚਾਹੁੰਦਾ ਤੁਸੀਂ ਕਿਵੇਂ ਜੁੜੇ ਇਸ ਸੰਸਥਾ ਦੇ ਨਾਲ? ਤੁਹਾਡੇ ਕਿਉਂਕਿ ਤੁਸੀਂ ਤਾਂ ਬਹੁਤ ਅਹੁਦਿਆਂ 'ਤੇ ਕੰਮ ਕੀਤਾ, ਬੜੇ ਅਹਿਮ ਸੇਵਾਵਾਂ ਦਿੱਤੀਆਂ। ਮੇਰਾ ਮੈਂ ਜਾਣਨਾ ਚਾਹੁੰਦਾ ਕਿ ਇਸ ਪ੍ਰਤੀ ਤੁਹਾਡਾ ਕਿਵੇਂ ਸੀਗਾ, ਜਿਹੜਾ ਇੱਕ ਨੇੜ ਜਿਹੜੇ ਮਨ ਦੇ ਵਿੱਚ ਕੀ ਸੀਗੀ?
ਮੈਂ ਦੱਸਣਾ,
ਹਰ ਸ਼ਹੀਦਾਂ ਪ੍ਰਤੀ ਸ਼ਰਧਾ ਹੈ, ਪਰ ਇੰਨੀ ਨੇੜ ਦਾ ਕਿ ਤੁਸੀਂ ਜੁੜ ਗਏ, ਕਿਉਂਕਿ ਤੁਸੀਂ ਫਿਲਹਾਲ ਐਜੂਕੇਸ਼ਨ ਦੇ ਵਿੱਚ ਸੇਵਾਵਾਂ ਦੇ ਰਹੇ, ਐਜੂਕੇਸ਼ਨ ਦੇ।
ਮੈਨੂੰ ਇੱਥੇ ਜਦੋਂ ਮੈਂ ਐਸ ਡੀ ਐਮ ਸੀ, ਕਿਸੇ ਸੀਨੀਅਰ ਅਫਸਰ ਨੇ ਚੰਡੀਗੜ੍ਹੋਂ ਕਿਹਾ ਸੀਗਾ ਕਿ ਇੱਥੇ ਕਾਲਿਆਂ ਵਾਲਾ ਖੂਹ ਹੈਗਾ। ਮੈਂ ਤਾਂ ਐਸ ਡੀ ਐਮ ਸੀ ਤਰਾਨਵੇਂ ਚੁਰਾਨਵੇਂ ਪਚਾਨਵੇਂ 'ਚ। ਉਹਨਾਂ ਨੇ ਕਿਹਾ ਕਿ ਮੈਨੂੰ ਇੱਥੇ ਕਾਲਿਆਂ ਵਾਲੇ ਖੂਹ ਦੇ ਬਾਰੇ 'ਚ ਥੋੜ੍ਹੀ ਕੁ ਲਿਖ ਕੇ ਭੇਜੋ, ਦੋ ਤਿੰਨ ਪੇਜ।
ਫਿਰ ਮੈਂ ਇੱਥੇ ਸੁਣਿਆ ਤੇ ਸੀ ਕਾਲਿਆਂਵਾਲਾ ਖੂਹ, ਮੈਂ ਆਇਆ ਵੀ ਇੱਕ ਦੋ ਵਾਰੀ ਆਪਣੇ ਐਸ ਡੀ ਐਮ ਦੇ ਦੌਰਾਨ ਸਮੇਂ ਦੇ, ਲੇਕਿਨ ਮੈਨੂੰ ਬਹੁਤਾ ਇੱਥੋਂ ਕਿਤੋਂ ਪਤਾ ਲੱਗਿਆ ਨਹੀਂ ਵੀ ਹੈ ਕੀ ਕਹਾਣੀ ਹੈ ਸਾਰੀ। ਲੇਕਿਨ ਫਿਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਲਾਇਬ੍ਰੇਰੀ 'ਚ ਜਾ ਕੇ ਉੱਥੋਂ ਲਿਟਰੇਚਰ ਲੱਭਿਆ ਕੁਛ, ਤੇ ਉੱਧਰੋਂ ਪਤਾ ਲੱਗਿਆ ਕਿ ਇਹ ਬੰਦੇ ਛੱਬੀ ਇਨਫੈਂਟਰੀ, ਨੇਟਿਵ ਇਨਫੈਂਟਰੀ ਦੇ ਬੰਦੇ ਸੀ। ਉਹ ਦੋ ਉਹ ਤੇ ਮੈਂ ਲਿਖ ਕੇ ਉਹਨਾਂ ਨੂੰ ਭੇਜਤਾ, ਪਰ ਉਸ ਵੇਲੇ ਕੋਈ ਰਿਕਾਰਡ ਰੱਖਿਆ ਨਹੀਂ ਗਿਆ ਮੇਰੇ ਤੋਂ। ਫਿਰ ਦੋ ਹਜ਼ਾਰ ਪੰਜ 'ਚ ਮੈਂ ਇੱਥੇ ਏ ਡੀ ਸੀ ਸੀ, ਉਸ ਵੇਲੇ ਇੱਥੇ ਅੰਮ੍ਰਿਤਸਰ ਹੈਰੀਟੇਜ ਕਲਚਰਲ ਵੀਕ ਮਨਾਇਆ ਗਿਆ, ਉਹਦਾ ਇੱਕ ਬਰੋਸ਼ਰ ਤਿਆਰ ਕੀਤਾ ਗਿਆ, ਉਹ ਵੀ ਮੈਂ ਹੀ ਕੀਤਾ ਸੀ ਤਿਆਰ।
ਓਕੇ, ਬਣਾਇਆ ਗਿਆ,
ਉਹਦੇ 'ਚ ਫਿਰ ਮੈਂ ਕਾਲਿਆਂਵਾਲਾ ਖੂਹ ਦਾ ਫੇਰ ਮੈਂ ਉਹਦੇ 'ਚ ਜ਼ਿਕਰ ਕਰਤਾ। ਲੇਕਿਨ ਫਿਰ ਉਹਦੇ ਬਾਅਦ ਮੇਰੀ ਬਦਲੀ ਹੋਰ ਕਿਤੇ ਹੋ ਗਈ, ਜਿੱਥੇ ਵੀ ਜਾਣਾ ਉਹ ਫਿਰ ਨੌਕਰੀਆਂ 'ਚ ਇਹ ਹੈ ਕਿ ਬਿਜ਼ੀ ਹੋ ਜਾਈਦਾ ਜਿੱਥੇ ਜਾਈਦਾ।
ਬਿਜ਼ੀ ਹੋ ਜਾਂਦਾ, ਬਿਲਕੁਲ, ਵੱਡੀਆਂ ਜ਼ਿੰਮੇਵਾਰੀਆਂ ਦੇ ਨਾਲ।
ਲੇਕਿਨ ਦੋ ਹਜ਼ਾਰ ਬਾਈ ਦੇ ਬਾਅਦ ਮੈਂ ਬਾਕੀ ਆਪਣੀਆਂ ਜਿਹੜੀਆਂ ਨੌਕਰੀਆਂ ਸੀ ਜਾਂ ਬਾਅਦ 'ਚ ਨੌਕਰੀਆਂ ਰਿਟਾਇਰਮੈਂਟ ਸੀ, ਉਹਨਾਂ ਤੋਂ ਫ੍ਰੀ ਹੋ ਗਿਆ ਕਾਫੀ। ਫਿਰ ਮੈਂ ਸੋਚਿਆ ਕਿ ਵੀ ਮੈਂ ਹੁਣ ਇਹਦਾ ਕੁਛ ਨਾ ਕੁਛ ਕੋਸ਼ਿਸ਼ ਕਰਾਂ ਤੇ ਇਹਨੂੰ ਦੁਬਾਰਾ ਇਸ ਗੱਲ ਨੂੰ ਚੁੱਕੀਏ। ਤਾਂ ਸੋ ਅਸੀਂ ਪਿਛਲੇ ਦੋ ਸਾਲਾਂ ਤੋਂ
ਡਿਫੈਂਸ ਡਿਪਾਰਟਮੈਂਟ ਨਾਲ ਵੀ, ਕੇਂਦਰ ਨਾਲ ਵੀ ਤੁਹਾਡੀ ਗੱਲ ਹੋਈ, ਪੰਜਾਬ ਸਰਕਾਰ ਦੇ ਨਾਲ, ਠੀਕ ਹੈ ਰਿਸਪੌਂਸ ਇਹਨਾਂ ਦਾ? ਔਰ ਤੁਹਾਨੂੰ ਲੱਗਦਾ ਕਿ ਇਸ ਤੇ ਤੁਹਾਡੀ ਕੀ ਵਿਜ਼ਨ ਹੈ ਕਿ ਇੱਥੇ ਕਿਸ ਤਰ੍ਹਾਂ ਦੀ ਕੋਈ ਹੋਰ ਤਰ੍ਹਾਂ ਦੀ ਯਾਦਗਾਰ ਵੀ ਬਣਾਉਣੀ ਚਾਹੀਦੀ ਜਾਂ ਕੀ ਸੋਚ ਰਹੇ ਫਿਊਚਰ ਦੇ ਵਿੱਚ, ਔਰ ਲੋਕਾਂ ਤੋਂ ਕੀ ਐਕਸਪੈਕਟ ਕਰਦੇ, ਸਰਕਾਰ ਨਾਲ ਵੀ ਤੁਹਾਡੀ ਗੱਲ ਚੱਲਦੀ ਹੋਵੇ?
ਅਸੀਂ ਇਸ ਤਰ੍ਹਾਂ ਹੈ ਕਿ ਇਹਦੇ ਬਾਰੇ 'ਚ ਜਿਹੜੀ ਸਾਇੰਟੀਫਿਕ ਇਨਵੈਸਟੀਗੇਸ਼ਨ ਹੈ, ਉਹ ਪੰਜਾਬ ਯੂਨੀਵਰਸਿਟੀ ਤੋਂ ਪ੍ਰੋਫੈਸਰ ਸਹਿਰਾਵਤ ਨੇ, ਐਂਥਰੋਪੋਲੋਜੀ ਡਿਪਾਰਟਮੈਂਟ ਦੇ ਚੇਅਰਪਰਸਨ ਨੇ, ਉਹਨਾਂ ਨੂੰ ਵੀ ਅੱਜ ਅਸੀਂ ਬੁਲਾਇਆ। ਉਹ ਥੱਲੇ ਉਹਨਾਂ ਨੇ ਆਪਣੀ ਐਗਜ਼ੀਬਿਟਸ ਲਾਈਆਂ, ਤੁਸੀਂ ਥੋੜ੍ਹਾ ਕਵਰ ਵੀ ਕਰ ਸਕਦੇ ਹੋ ਉਹਨਾਂ ਨੂੰ। ਦੇਖੋ, ਇਹ ਇੱਕ ਮੁਹਿੰਮ ਹੈ, ਇਹਦੇ 'ਚ ਜਿਸ ਤਰ੍ਹਾਂ ਰਾਹ ਚੱਲਦਾ ਬੰਦਾ ਕੋਈ ਤੁਹਾਨੂੰ ਪਾਣੀ ਪੁੱਛ ਲੈਂਦਾ, ਕੋਈ ਕਹਿੰਦਾ ਨਹੀਂ ਜੀ ਅੱਗੇ ਪਿਆਓ ਲੱਗਾ ਉੱਥੋਂ ਪਾਣੀ ਪੀ ਲਓ। ਸੋ ਹਰ ਬੰਦੇ ਦਾ ਧੰਨਵਾਦ ਹੈ, ਲੋਕਾਂ ਨੂੰ ਜਿਹਨੂੰ ਜਿਹੜਾ ਕੰਮ ਕਹੀਦਾ ਉਹ ਬੜੇ ਆਰਾਮ ਨਾਲ ਸਾਡਾ ਹੋ ਰਿਹਾ ਤੇ ਅਸੀਂ ਇੱਕ ਦਿਸ਼ਾ ਵਿੱਚ ਚਲੇ ਹੋਏ ਹਾਂ, ਮੁਕਾਮ ਤੇ ਪਹੁੰਚ ਜਾਵਾਂਗੇ। Thank you.
ਤਾਂ ਕਿਉਂਕਿ ਬਹੁਤ ਇਤਿਹਾਸਿਕ ਜਗ੍ਹਾ ਹੈ ਔਰ ਹਰ ਵਿਅਕਤੀ, ਮੈਂ ਇਹ ਜ਼ਿਕਰ ਜ਼ਰੂਰ ਕਰਾਂਗਾ ਕਿ ਕੋਈ ਸੇਵਾ ਮੁਕਤ, ਕਿਉਂਕਿ ਲੰਬੀ ਸੇਵਾ ਹੁੰਦੀ ਹੈ ਤਾਂ ਹਰ ਬੰਦਾ ਆਰਾਮ ਵੀ ਕਰ ਸਕਦਾ, ਪਰ ਇਹ ਇਤਿਹਾਸਿਕ ਉਹ ਜਗ੍ਹਾ ਹੈ ਔਰ ਇੱਕ ਇਸ ਲੈਵਲ ਦੇ ਅਧਿਕਾਰੀ ਨੇ ਇਸ ਨਾਲ ਜੁੜ ਕੇ ਇੱਥੇ ਹਰ ਸਾਲ ਸਮਾਗਮ ਕਰਵਾਉਂਦੇ ਨੇ ਬਕਾਇਦਾ। ਪੰਜਾਬ ਸਰਕਾਰ ਦੇ ਉੱਤੇ ਵੀ ਇੱਥੇ ਨੁਮਾਇੰਦੇ ਆਉਂਦੇ ਨੇ ਔਰ ਭਾਰਤੀ ਸੈਨਾ ਦੇ ਵੀ ਵੱਖ-ਵੱਖ, ਭਾਵੇਂ ਉਹ ਆਰਮੀ ਦੀ ਗੱਲ ਕੀਤੀ ਜਾਵੇ, ਬੀ ਐਸ ਐਫ ਦੀ, ਤਾਂ ਅਜਿਹੀਆਂ ਸ਼ਖਸੀਅਤਾਂ ਨੂੰ ਵੀ ਦੇ ਉੱਤੇ ਵੀ ਸਾਡਾ ਪੰਜਾਬ ਇਸੇ ਕਰਕੇ ਫਖਰ ਕਰਦਾ ਹੈ, ਜਿਹੜੇ ਜਿਨ੍ਹਾਂ ਦੇ ਸਦਕਾ ਅਸੀਂ ਉਹਨਾਂ ਸ਼ਹੀਦਾਂ ਨੂੰ ਹਰ ਸਾਲ ਯਾਦ ਕਰਦੇ ਹਾਂ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।